ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਸੁਰਖੀਆਂ ਨੂੰ ਲੈ ਕੇ ਤੇ ਪਾਉਣੇ ਹਾਂ ਨਜ਼ਰ ਇਸ ਵੇਲੇ ਦੀਆਂ TOP ਵੀਹ ਹੈਡਲਾਈਨ ਤੇ। ਅੱਜ ਫਰੀਦਕੋਟ ਦੌਰੇ ਤੇ ਸੀਐਮ ਮਾਨ, ਇੱਕ ਸੌ ਚੁਤਾਲੀ ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦੀ ਦਿੱਤੀ ਸੌਗਾਤ। ਹਾਈ ਕੋਰਟ ਦੇ ਹੁਕਮਾਂ ਦਾ ਪਾਲਣ ਨਾ ਕਰਨਾ ਅਧਿਕਾਰੀਆਂ ਨੂੰ ਪਿਆ ਭਾਰੀ, ਟੀਚਰਾਂ ਨੂੰ ਸੇਵਾ ਲਾਭ ਜਾਰੀ ਹੋਣ ਤੱਕ ਵਿੱਤ ਅਤੇ ਸਿੱਖਿਆ ਵਿਭਾਗ ਦੇ ਮੁੱਖ ਸਕੱਤਰਾਂ ਦੀ ਤਨਖਾਹ ਰੋਕਣ ਦੇ ਦਿੱਤੇ ਹੁਕਮ। ਡਿਫਾਲਟਰਾਂ ਦੇ ਲਈ ਸੁਨਹਿਰੀ ਮੌਕਾ, Punjab ਸਰਕਾਰ ਵਨ ਟਾਈਮ ਸੈਟਲਮੈਂਟ ਇਕੱਤੀ ਦਸੰਬਰ ਤੱਕ ਪ੍ਰਾਪਰਟੀ ਟੈਕਸ ਦੀ ਵਿਆਜ ਤੇ ਜੁਰਮਾਨੇ ਤੇ ਸੌ ਫੀਸਦੀ ਦਿੱਤੀ ਛੂਟ। Punjab ਵਿਜੀਲੈਂਸ ਦੀ ਵੱਡੀ ਕਾਰਵਾਈ, ਸਫਾਈ ਮੁਲਾਜ਼ਮ ਤੋਂ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਲੁਧਿਆਣਾ ਵਾਸੀ ਨੰਬਰਦਾਰ ਪੰਕਜ ਕੁਮਾਰ ਕੀਤਾ ਕਾਬੂ, ਸੀਐਮ ਹੈਲਪਲਾਈਨ ਤੇ ਸ਼ਿਕਾਇਤ ਮਗਰੋਂ ਲਿਆ ਗਿਆ ਐਕਸ਼ਨ। ਅੰਮ੍ਰਿਤਸਰ ਦੇ ਪਿੰਡ ਭਿੰਡੀ 'ਚ ਵੱਡੀ ਘਟਨਾ, ਅਸ਼ਲੀਲ ਗਾਣੇ ਵਜਾਉਣ ਤੋਂ ਰੋਕਣ ਤੇ ਗੁਆਂਢੀ ਨੇ ਘਰ ਦਾ ਬੂਹਾ ਭੰਨਿਆ ਤੇ ਟੱਬਰ ਤੇ ਚੜਾਈ ਗੱਡੀ, ਔਰਤ ਦੀ ਹੋਈ ਮੌਤ। ਮਾਨ ਸਰਕਾਰ ਕਰੇਗੀ ਦਸ ਦਸੰਬਰ ਤੋਂ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ, ਲੋਕਾਂ ਨੂੰ ਘਰ ਬੈਠਿਆਂ ਮਿਲਣਗੀਆਂ ਕਈ ਸੇਵਾਵਾਂ। ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ, ਬੱਸ ਤੇ ਟਰੈਕਟਰ ਟਰਾਲੀ ਦੀ ਟੱਕਰ ਦੇ ਵਿੱਚ ਦੋ ਕਿਸਾਨਾਂ ਦੀ ਹੋਈ ਮੌਤ। ਬਿਨਾਂ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵਾਲਿਆਂ ਦੀ ਹੁਣ ਖੈਰ ਨਹੀਂ, ਅੱਜ ਤੋਂ ਕੱਟੇ ਜਾਣਗੇ ਚਲਾਨ, ਸੁਪਰੀਮ ਕੋਰਟ ਦੇ ਵੱਲੋਂ ਦਿੱਤੇ ਗਏ ਹੁਕਮ। ਲਾਰੈਂਸ ਨੂੰ ਭਜਾਉਣ ਦੇ ਮਾਮਲੇ 'ਚ ਕਾਲੀ ਸ਼ੂਟਰ ਨੂੰ ਦੋ ਸਾਲ ਦੀ ਕੈਦ ਤੇ ਜੁਰਮਾਨਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਮੋਹਾਲੀ ਨੇੜੇ ਹੋਇਆ ਸੀ ਫਰਾਰ। ਮੋਹਾਲੀ ਡੀਸੀ ਦਫ਼ਤਰ ਦਾ ਕਲਰਕ ਜਸਵੀਰ ਸਿੰਘ ਗ੍ਰਿਫਤਾਰ, ਮਾਲ ਅਧਿਕਾਰੀ ਦੇ ਖਾਤੇ ਚੋਂ ਪੁੱਤ ਦੇ ਖਾਤੇ 'ਚ ਟ੍ਰਾਂਸਫਰ ਕੀਤੇ ਪੱਚੀ ਲੱਖ। ਰਿਸ਼ਵਤ ਦੇ ਮਾਮਲੇ 'ਚ ਜਲੰਧਰ ਦਾ ਐਸਐਚਓ ਹੋਇਆ ਗ੍ਰਿਫਤਾਰ, ਸਪਾ ਸੈਂਟਰ ਦੇ ਮਾਲਕ ਤੋਂ ਢਾਈ ਲੱਖ ਰੁਪਏ ਲੈਣ ਦੇ ਲੱਗੇ ਦੋਸ਼। ਕਿਸਾਨ ਦੀ ਧੀ ਨੇ ਗੱਡੇ ਝੰਡੇ, ਨੌਂ ਸਾਲਾਂ ਦ੍ਰਿਸ਼ਟੀ ਫੋਗਾਟ ਨੇ ਇੱਕ ਮਿੰਟ ਵਿੱਚ ਚੁਰੰਜਾ ਆਕਰਸ਼ਕ ਸ਼ਬਦ ਲਿਖ ਕੇ ਬਣਾਇਆ ਵਿਸ਼ਵ ਰਿਕਾਰਡ। ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਨੂੰ ਕੀਤਾ ਗਿਆ ਰੱਦ, ਗਿਆਰਾਂ ਦਸੰਬਰ ਨੂੰ ਸੁਪਰੀਮ ਕੋਰਟ ਸੁਣਾਏਗੀ ਆਪਣਾ ਫੈਸਲਾ। Congress ਪ੍ਰਧਾਨ ਨੇ ਦਲੀਲਾਂ ਆਦੀਵਾਸੀਆਂ ਖਿਲਾਫ ਵਧਦੇ ਅਪਰਾਧਾਂ ਤੇ ਸਰਕਾਰਾਂ ਦੀ ਕੀਤੀ ਆਲੋਚਨਾ, ਕਿਹਾ ਸਮਾਜ ਨੂੰ ਵੰਡਣਾ ਭਾਜਪਾ ਦੇ ਏਜੰਡੇ ਦਾ ਹਿੱਸਾ। ਯੂਏਈ ਦੇ ਦੋ ਸਾਲਾ ਮਾਸੂਮ 'ਚ ਧੜਕੇਗਾ ਭਾਰਤ ਦੀ ਨੰਨੀ ਪਰੀ ਦਾ ਦਿਲ, ਦੋ ਦੇਸ਼ਾਂ ਦੇ ਦਿਲਾਂ ਦੇ ਰਿਸ਼ਤੇ ਨੂੰ ਮਜ਼ਬੂਤ ਕਰ ਗਈ ਪੰਜ ਸਾਲਾਂ ਦੀ ਬੱਚੀ। ਭਾਰਤ ਨੇ ਪੰਨੂ ਸਣੇ ਵਿਦੇਸ਼ਾਂ ਬੈਠੇ ਅੱਤਵਾਦੀਆਂ ਦੀ ਮੰਗੀ ਹਵਾਲਗੀ, ਕਿਹਾ ਕਾਨੂੰਨੀ ਪ੍ਰਣਾਲੀ ਦਾ ਕਰਨਾ ਚਾਹੀਦਾ ਹੈ ਸਾਹਮਣਾ। ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੂੰ ਲੱਗਿਆ ਵੱਡਾ ਝਟਕਾ, ਪੜ੍ਹਾਈ ਹੋਈ ਮਹਿੰਗੀ, ਇੱਕ ਜਨਵਰੀ ਨੂੰ ਲਾਗੂ ਹੋਣਗੇ ਨਵੇਂ ਨਿਯਮ। ਅਮਰੀਕਾ 'ਚ ਮੁੜ ਹੋਈ ਫਾਇਰਿੰਗ, ਲਾਸ ਵੇਗਸ ਦੀ ਯੂਨੀਵਰਸਿਟੀ 'ਚ ਗੋਲੀਬਾਰੀ ਦੌਰਾਨ ਤਿੰਨ ਲੋਕਾਂ ਦੀ ਹੋਈ ਮੌਤ। ਵਿਰੋਧ ਪ੍ਰਦਰਸ਼ਨ ਵਿਚਕਾਰ ਰਵਾਂਡਾ ਦੇਸ਼ ਨਿਕਾਲੇ ਦੀ ਨੀਤੀ ਦਾ ਸੁਨਕ ਨੇ ਕੀਤਾ ਸਮਰਥਨ, ਬ੍ਰਿਟਿਸ਼ ਪ੍ਰਧਾਨ ਮੰਤਰੀ ਨੇ ਇਸ ਨੂੰ ਕਿਹਾ ਸਭ ਤੋਂ ਸਖਤ ਇਮੀਗ੍ਰੇਸ਼ਨ ਵਿਰੋਧੀ ਕਾਨੂੰਨ। ਭਾਰਤੀ ਸਪਿਨਰ ਰਵੀ ਬਿਸ਼ਨੋਈ ਦਾ ਧਮਾਕਾ, ਟੀ ਟਵੰਟੀ 'ਚ ਰਸ਼ੀਦ ਖਾਨ ਨੂੰ ਪਛਾੜ ਕੇ ਬਣੇ ਨੰਬਰ ਇੱਕ ਗੇਂਦਬਾਜ਼। ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ, ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z news.